ਤੋਂ ਹੁਣ ਤੱਕ ਦੇ ਸਮੇਂ ਦੌਰਾਨ ਕਈ ਸਤਕਾਰਯੋਗ ਸ਼ਖਸੀਅਤਾਂ ਸਾਡੇ ਤੋਂ ਵਿਛੜ ਗਈਆਂ ਹਨ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇਕੱਤਰ ਹੋਏ ਹਾਂ ਕੁਝ ਅਜਿਹੀਆਂ ਸ਼ਖਸੀਅਤਾਂ ਜੋ ਆਪਣੇ ਜੀਵਨ ਨੂੰ ਕੌਮ ਦੇ ਲੇਖੇ ਲਗਾ ਕੇ ਸਮਾਜ ਅਤੇ ਦੇਸ਼ ਦੀ ਸੇਵਾ ਵਿੱਚ ਬੜਮੁੱਲਾ ਯੋਗਦਾਨ ਪਾਉਂਦੇ ਹੋਏ ਸਾਨੂੰ ਹਮੇਸ਼ਾ ਦੀ ਸਦੀਵੀ ਮਿਸੂੜਾ ਦੇ ਗਈਆਂ ਹਨ ਆਓ ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਸ਼ਰਧਾਂਜਲੀ ਭੇਟ ਕਰੀਏ ਡਾਕਟਰ ਬਲਦੇਵ ਰਾਜ ਚਾਵਲਾ ਵਿਧਾਇਕ ਅਤੇ ਇਸ ਸਦਨ ਦੇ ਸਾਬਕਾ ਡਿਪਟੀ ਸਪੀਕਰ ਅਤੇ ਸਾਬਕਾ ਮੰਤਰੀ ਸਾਨੂੰ ਮਿਤੀ 17 ਜਨਵਰੀ 2024 ਨੂੰ ਸਦੀਵੀ ਵਿਛੋੜਾ ਦੇ ਗਏ ਸਨ ਉਹਨਾਂ ਦਾ ਜਨਮ ਮਿਤੀ 12 ਜਨਵਰੀ 1936 ਨੂੰ ਖੁਲਰਵਾ ਜਿਹੜਾ ਸਰਗੋਦਾ ਪਾਕਿਸਤਾਨ ਵਿਖੇ ਹੋਇਆ ਉਹ ਸਾਲ 1997 ਵਿੱਚ ਪੰਜਾਬ ਵਿਧਾਨ ਸਭਾ ਦੇ ਮੈਂਬਰ ਅਤੇ ਡਿਪੀ ਸਪੀਕਰ ਚੁਣੇ ਗਏ। ਉਹ ਪੰਜਾਬ ਸਰਕਾਰ ਵਿੱਚ ਸਿਹਤ ਤੇ ਪਰਿਵਾਰ ਭਲਾਈ ਮੰਤ ਵਿਭਾਗ ਦੇ ਮੰਤਰੀ ਵੀ ਰਹੇ। ਉਹਨਾਂ ਵੱਲੋਂ ਪੰਜਾਬ ਵਿਧਾਨ ਸਭਾ ਦੀ ਸਰਕਾਰੀ ਆਸ਼ਵਾਸਨਾ ਸੰਬੰਧੀ ਕਮੇਟੀ ਦੇ ਮੈਂਬਰ ਵਜੋਂ ਵੀ ਸੇਵਾਵਾਂ ਨਿਭਾਈਆਂ ਗਈਆਂ। ਸਰਦਾਰ ਲਲਜੀਤ ਸਿੰਘ ਤਲਵੰਡੀ ਸਾਫ ਦਾ ਵਿਧਾਇਕ ਉਹ ਵੀ ਸਾਨੂੰ ਮਿਤੀ 5 ਦਸੰਬਰ 2023 ਨੂੰ ਸ੍ਰੀਮニ ਬਿਛੂੜਾ ਦੇ ਗਏ ਸਨ। ਉਹਨਾਂ ਦਾ ਜਨਮ 3 ਜੁਲਾਈ 1956 ਨੂੰ ਪਿੰਡ ਮਨਾਵਾ ਜਿਲ੍ਹਾ ਫਿਰੋਜ਼ਪੁਰ ਵਿਖੇ ਹੋਇਆ ਉਹ ਸਾਲ 2002 ਵਿੱਚ ਪੰਜਾਬ ਵਿਧਾਨ ਸਭਾ ਦੇ ਮੈਂਬਰ ਚੁਣੇ ਗਏ ਅਤੇ ਉਹਨਾਂ ਨੇ ਵੱਖ-ਵੱਖ ਕਮੇਟੀਆਂ ਦੇ ਮੈਂਬਰ ਵਜੋਂ ਵੀ ਸੇਵਾ ਨਿਭਾਈ ਉਹਨਾਂ ਵੱਲੋਂ ਪੰਜਾਬ ਛੋਟੇ ਉਦਯੋਗ ਅਤੇ ਨਿਰਯਾਤ ਕਾਰਪੋਰੇਸ਼ਨ ਦੇ ਚੇਅਰਮੈਨ ਵਜੋਂ ਵੀ ਸੇਵਾਵਾਂ ਨਿਭਾਈਆਂ ਗਈਆਂ ਸਰਦਾਰ ਪ੍ਰਕਾਸ਼ ਸਿੰਘ ਗੜਬੀਵਾਲਾ ਸਾਬਕਾ ਵਿਧਾਇਕ ਉਹ ਵੀ ਸਾਨੂੰ ਮਿਟੀ 7 ਦਸੰਬਰ 2023 ਸਦੀਵੀ ਵਿਸ਼ੋੜਾ ਦੇ ਗਏ ਸਨ ਉਹਨਾਂ ਦਾ ਜਨਮ ਸਾਲ 1939 ਪਿੰਡ ਜੰਡੌਰ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਹੋਇਆ ਉਹ ਸਾਲ 1985 ਵਿੱਚ ਪੰਜਾਬ ਵਿਧਾਨ ਸਭਾ ਦੇ ਮੈਂਬਰ ਚੁਣੇ ਗਏ ਸਰਦਾਰ ਸੂਨ ਸਿੰਘ ਬੋਦਲ ਸਾਬਕਾ ਵਿਰਾਇਕ ਵੀ ਸਾਨੂੰ ਮਿਤੀ 5 ਜਨਵਰੀ 2024 ਨੂੰ ਸਦੀਵੀ ਵਿਸ਼ੋੜਾ ਦੇ ਗਏ ਸਨ ਉਹਨਾਂ ਦਾ ਜਨਮ ਮਿਤੀ 1 ਮਈ 1942 ਨੂੰ ਪਿੰਡ ਬੋਦਲ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਹੋਇਆ ਉਹ ਸਾਲ 1997 ਪੰਜਾਬ ਵਿਧਾਨ ਸਭਾ ਦੇ ਮੈਂਬਰ ਚੁਣੇ ਗਏ ਅਤੇ ਉਹਨਾਂ ਵੱਲੋਂ ਪੰਜਾਬ ਵਿਧਾਨ ਸਭਾ ਦੀ ਵਿਸ਼ੇਸ਼ ਅਧਿਕਾਰਾਂ ਸੰਬੰਧੀ ਕਮੇਟੀ ਅਤੇ ਹੋਰ ਕਮੇਟੀਆਂ ਦੇ ਮੈਂਬਰ ਵਜੋਂ ਸੇਵਾਵਾਂ ਨਿਭਾਈਆਂ ਗਈਆਂ ਇਸ ਤੋਂ ਇਲਾਵਾ ਉਹ ਸਾਲ 1996 97 ਦੌਰਾਨ ਪੰਜਾਬ ਅਤੇ ਹਰਿਆਣਾ ਬਾਹਰ ਕੌਂਸਲ ਦੇ ਮੈਂਬਰ ਵੀ ਰਹੇ ਸ਼ਹੀਦ ਅਜੇ ਕੁਮਾਰ ਅਗਨੀਵੀਰ ਉਹ ਵੀ ਸਾਨੂੰ 18 ਜਨਵਰੀ 2024 ਨੂੰ ਸਦੀਵੀ ਵਿਛੋੜਾ ਦੇ ਗਏ ਸਨ ਉਹਨਾਂ ਦਾ ਜਨਮ ਮਿਤੀ 25 ਅਗਸਤ 2000 ਨੂੰ ਪਿੰਡ ਰਾਮਗੜ੍ਹ ਸਰਦਾਰਾਂ ਤਹਿਸੀਲ ਪਾਇਲ ਜ਼ਿਲ੍ਹਾ ਲੁਧਿਆਣਾ ਵਿਖੇ ਹੋਇਆ ਉਹ ਜੰਮੂ ਤੇ ਕਸ਼ਮੀਰ ਵਿਖੇ ਡਿਊਟੀ ਸਮੇਂ ਵਾਪਰੇ ਹਾਦਸੇ ਦੌਰਾਨ ਸ਼ਹੀਦ ਹੋ ਗਏ ਸ਼ਹੀਦ ਗੁਰਪ੍ਰੀਤ ਸਿੰਘ ਗਨਪ ਉਹ ਵੀ ਸਾਨੂੰ ਮਿਤੀ 11 ਜਨਵਰੀ 2024 ਨੂੰ ਸਦੀਵੀ ਵਿਸ਼ੋੜਾ ਦੇ ਗਏ ਸਨ ਉਹਨਾਂ ਦਾ ਜਨਮ 17 ਸਤੰਬਰ 1999 ਨੂੰ ਪਿੰਡ ਭੈਣੀ ਖੱਦਰ ਜ਼ਿਲ੍ਹਾ ਗੁਰਦਾਸਪੁਰ ਵਿਖੇ ਹੋਇਆ ਉਹ ਜੰਮੂ ਅਤੇ ਕਸ਼ਮੀਰ ਵਿਖੇ ਡਿਊਟੀ ਸਮੇਂ ਵਾਪਰੇ ਹਾਦਸੇ ਦੌਰਾਨ ਸ਼ਹੀਦ ਹੋ ਗਏ ਸ਼ਹੀਦ ਸੁਭਕਰਨ ਸਿੰਘ ਕਿਸਾਨ ਉਹ ਵੀ ਸਾਨੂੰ ਮਿਤੀ 21 ਫਰਵਰੀ 2024 ਨੂੰ ਸਦੀਵੀ ਵਿਛੋੜਾ ਦੇ ਗਏ ਸਨ ਉਹਨਾਂ ਦਾ ਜਨਮ ਮਿਤੀ 4 ਮਾਰਚ 2002 ਨੂੰ ਰਾਮਪੁਰਾ ਜ਼ਿਲ੍ਹਾ ਬਠਿੰਡੇ ਵਿਖੇ ਹੋਇਆ ਉਹ ਮਿਤੀ 21 ਫਰਵਰੀ 2024 ਨੂੰ ਖਨੌਰੀ ਬਾਰਡਰ ਤੇ ਕਿਸਾਨ ਅੰਦolan ਦੌਰਾਨ ਸ਼ਹੀਦ ਹੋ ਗਏ ਇਹਨਾਂ ਸਭਨਾਂ ਦੇ ਚਲੇ ਜਾਣ ਨਾਲ ਦੇਸ਼ ਰਾਜ ਅਤੇ ਸਾਨੂੰ ਨਾ ਪੂਰਾ ਜਾਣ ਵਾਲਾ ਵੱਡਾ ਘਾਟਾ ਪਿਆ ਹੈ ਇੱਕੋ ਮਿੰਟ ਮੈਂ ਪੂਰਾ ਕਰਦਾ ਅਤੇ ਅਸੀਂ ਉਹਨਾਂ ਦੀਆਂ ਵੱਡਮੁੱਲੀਆਂ ਸੇਵਾਵਾਂ ਤੋਂ ਵਾਝੇ ਹੋ ਗਏ ਹਾਂ ਸਾਨੂੰ ਯਤਨ ਕਰਨਾ ਚਾਹੀਦਾ ਹੈ ਕਿ ਅਸੀਂ ਇਹਨਾਂ ਵਿਛੜੀਆਂ ਸ਼ਖਸੀਅਤਾਂ ਦੇ ਪਤਨਾਂ ਤੇ ਚੱਲਦੇ ਹੋਏ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਹੀਏ ਇਹ ਇਹੀ ਉਹਨਾਂ ਪ੍ਰਤੀ ਸੱਚੀ ਸ਼ਰਧਾਂਜਲੀ ਹੋਵੇਗੀ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਇਹਨਾਂ ਵਿਛੜੀਆਂ ਸ਼ਖਸੀਅਤਾਂ ਦੀ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਪ੍ਰਦਾਨ ਉਨ੍ਹਾਂ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਅਤੇ ਪਾਣਾ ਮੰਨਣ ਦਾ ਬਲ ਬਖਸ਼ਣ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਸ਼ੋਕ ਪ੍ਰਸਤਾਵ ਸਾਰੀਆਂ ਵਿਛੜੀਆਂ ਸ਼ਖੀਰਤਾਂ ਦੇ ਪਰਿਵਾਰਾਂ ਨੂੰ ਭੇਜ ਦਿੱਤੇ ਜਾਣ ਜੀ ਮੰਤਰੀ ਜੀ ਤੁਸੀਂ ਕੁਝ ਕਹਿਣਾ ਚਾਹੁੰਦੇ ਜੀ ਸਪੀਕਰ ਸਾਹਿਬ ਧੰਨਵਾਦ ਜੀ ਸਪੀਕਰ ਸਾਹਿਬ ਇੱਕ ਸਾਡੇ ਸੁਨਾਮ ਸ਼ਹੀਦ ਉਦਮ ਸਿੰਘ ਜੀ ਦੀ ਪਵਿੱਤਰ ਧਰਤੀ ਦੇ ਉੱਪਰ ਬੜੇ ਉੱਗੇ ਸੁਤੰਤਰਤਾ ਸੰਗਰਾਮੀ ਹੋਏ ਸਨ ਜੰਗੀਰ ਸਿੰਘ ਜੀ ਸੁਤੰਤਰ ਆ ਪੱਤਰਕਾਰ ਰਹੇ ਨੇ ਬੜੇ ਉੱਗੇ ਔਰ ਬੇਵਕ ਪੱਤਰਕਾਰ ਰਹੇ ਨੇ ਸਾਰੀ ਉਮਰਾਂ ਉਹਨਾਂ ਦੇ ਜੀਵਨ ਸਾਥੀ ਮਾਤਾ ਹਰਪ੍ਰੀਤ ਕੌਰ ਜੀ ਵੀ ਪਿਛਲੇ ਦਿਨਾਂ ਦੇ ਵਿੱਚ ਅਕਾਲ ਚਲਾਣਾ ਕਰ ਗਏ ਸੀਗੇ ਮੈਂ ਚਾਹਣਾ ਵੀ ਜਿਹੜੇ ਸੁਤੰਤਰਤਾ ਸੰਗਰਾਮੀ ਹੁੰਦੇ ਨੇ ਜਾਂ ਉਹਨਾਂ ਦੇ ਲਾਈਫ ਪਾਰਟਨਰਸ ਹੁੰਦੇ ਨੇ ਉਹ ਇੰਨਾ ਕਿ ਡਿਸਰਵ ਕਰਦੇ ਨੇ ਕਿ ਡੈਮੋਕ੍ਰੇਸੀ ਦੇ ਪਵਿੱਤਰ ਮੰਦਰ ਦੇ ਵਿੱਚੋਂ ਉਹਨਾਂ ਨੂੰ ਵੀ ਸ਼ਰਧਾਂਜਲੀ ਜਿਹੜੀ ਉਹ ਦਿੱਤੀ ਜਾਵੇ ਕਿ ਜੀ ਵੀ ਨਾਮ ਐਡ ਕਰ ਲਿਓ ਜੀ ਥੈਂਕ ਯੂ ਜੀ ਬਾਜਵਾ ਜੀ ਜੀ ਸਰ ਇਸ ਕੰਪਲੀਟ ਜਿਹੜਾ ਕਿਸਾਨਾਂ ਦਾ ਮੋਰਚਾ ਚੱਲ ਰਿਹਾ 13 ਫਰਵਰੀ ਤੋਂ ਟੋਟਲ ਲਾਂਨ ਡੈਟਸ ਹੋਈਆਂ ਜਿਹਦੇ ਵਿੱਚ ਇਕੱਲੇ ਸ਼ੁਭ ਕਰਨ ਸਿੰਘ ਜਿਹੜੇ ਨੇ ਇਕੱਲਾ ਉਹਨਾਂ ਨੂੰ ਅੱਜ ਸ਼ਰਦਾ ਦੇ ਫੁੱਲ ਭੇਟ ਕੀਤੇ ਗਏ ਨੇ ਮੇਰੀ ਰਿਕੁਐਸਟ ਹੈ ਕਿ ਮੇਰੇ ਕੋਲ ਡਿਟੇਲ ਨਾਂ ਤੇ ਐਡਰੈਸ ਤੇ ਕਾਰਨ ਹੈ ਨੇ ਕਾਈਂਡਲੀ ਜੇ ਅਲਾਉ ਕਰੋ ਤਾਂ ਮੈਂ ਉਹਨਾਂ ਦੇ ਨਾਂ ਬੋਲ ਦਵਾਂ ਉਹਨਾਂ ਦੇ ਨਾਂ ਵਿੱਚ ਜ਼ਰੂਰ ਪਾ ਦਿੱਤੇ ਜਾਂਦੇ ਹਾਂ ਉਹਨਾਂ ਵਿੱਚ ਸਾਗਿਆਨ ਸਿੰਘ ਨੇ ਸਨਕਸਾ ਗੁਜਰ ਸਿੰਘ ਵਿਲੇਜ ਕੁਮਾਨ ਡਿਸਟ੍ਰਿਕਟ ਉਡਾਸਪੁਰ ਦੇ ਨੇ ਸਭ ਮਨਜੀਤ ਸਿੰਘ ਵਿਲੇਜ ਕੰਗਥਾਲਾ ਸਬ ਤਹਿਸੀਲ ਪਾਤਣਾ ਡਿਸਟ੍ਰਿਕਟ ਪਠਾਨਕੋਟ ਅ ਸੌਰੀ ਪਟਿਆਲਾ ਸਨ ਰਿੰਦਰਪਾਲ ਸਿੰਘ ਵਿਲੇਜ ਪਥਾਈ ਕਲਾਂ ਡਿਸਟ੍ਰਿਕਟ ਪਟਿਆਲਾ ਸਾਹ ਹਰਦੀਪ ਸਿੰਘ son of ਦਰਸ਼ਨ ਸਿੰਘ ਸ਼ਾਹਕੋਟ ਤੋਂ ਡਿਸਟ੍ਰਿਕਟ ਜਲੰਧਰ ਤੋਂ ਸਾਹ ਦਰਸ਼ਨ ਸਿੰਘ son of ਜਰਨੈਲ ਸਿੰਘ ਵਿਲੇਜ ਅਮਰਗੜ ਗੋਨੇਆਣਾ ਦੇ ਨਾਲ ਬਠਿੰਡੇ ਤੋਂ ਸਾਹ ਗੁਰਜਨ ਸਿੰਘ ਵਿਲੇਜ ਮਸੂਰਾ ਦੇਵਾ ਸਬਤ ਤਹਿਸੀਲ ਸਬ ਡਿਵੀਜ਼ਨ ਜ਼ੀਰਾ ਡਿਸਟ੍ਰਿਕਟ ਫਿਰੋਜ਼ਪੁਰ ਸਾਹ ਕਰਨੈਲ ਸਿੰਘ son of ਨਾਹਰ ਸਿੰਘ ਵਿਲੇਜ ਅਰਨੂ ਡਿਸਟ੍ਰਿਕਟ ਪਟਿਆਲਾ ਤੇ ਸਾ ਸਿਕੰਦਰ ਸਿੰਘ son of ਸੁਖਦੇਵ ਸਿੰਘ ਨਥਾੜਾ ਪਿੰਡ ਹੈ ਜੀ ਵਿਲੇਜ ਤਲਵੰਡੀ ਸਾਬੋ ਬਠਿੰਡੇ ਦੇ ਵਿੱਚ ਸੋ ਇਹ ਟੋਟਲ ਲੌਸ ਦੀ ਉੱਥੇ ਮੌਤ ਹੋਈ ਹੈ ਫਾਰ ਵੇਰੀਅਸ ਰੀਜ਼ਨਸ ਭਾਵੇਂ ਕਿਸੇ ਦੀ ਹਾਰਟ ਫੇਲਰ ਨਾ ਹੋ ਗਈ ਕਿਸੇ ਦੀ ਜਿਹੜੀਆਂ ਸਿਆਤਾ ਕੈਸ਼ ਸ਼ੈੱਲ ਉੱਥੋਂ ਛੱਡੇ ਗਏ ਨੇ ਤੇ ਕਾਈਂਡਲੀ ਕਿਰਪਾ ਕਰਕੇ ਇਹਨਾਂ ਨੂੰ ਵੀ ਨਾਲ ਇਨਕਲੂਡ ਕਰ ਦਿੱਤਾ ਜੇ ਬਣਾਵਾਲੀ ਸਾਹਿਬ ਸਪੀਕਰ ਸਾਹਿਬ ਦੇਖਦੀ ਰੱਖਿਆ ਕਰਦੇ ਹੋਏ ਮੇਰੇ ਹਲਕੇ ਜ਼ਿਲ੍ਹਾ ਮਾਨਸਾ ਦੇ ਤਿੰਨ ਜਵਾਨ ਸ਼ਹੀਦ ਹੋ ਗਏ ਜਿਨ੍ਹਾਂ ਨੂੰ ਮੁੱਖ ਮੰਤਰੀ ਸਾਹਿਬ ਨੇ ਆਰਥਿਕ ਸਹਾਇਤਾ ਵੀ ਕਰੋੜ-ਕਰੋੜ ਦੇ ਚੈੱਕ ਦਿੱਤੇ ਆ ਮੈਂ ਕਹਿੰਦਾ ਕਿ ਉਹਨਾਂ ਦੇ ਵੀ ਨਾਂ ਇਸ ਵਿੱਚ ਸ਼ਾਮਲ ਕੀਤੇ ਜਾਣ ਸ਼ਹੀਦ ਅਮਰੀਕ ਸਿੰਘ ਜੀ ਪਿੰਡ ਝੰਡੂਕੇ ਜ਼ਿਲ੍ਹਾ ਮਾਨਸਾ ਸ਼ਹੀਦ ਦੇਵ ਸੂਬੇਦਾਰ ਅੰਗਰੇਜ਼ ਸਿੰਘ ਜੀ ਪੁੱਤਰ ਲਾਹਵ ਸਿੰਘ ਜੀ ਪਿੰਡ ਪੇਰੋਂ ਜ਼ਿਲ੍ਹਾ ਮਾਨਸਾ ਸ਼ਹੀਦ ਕਲਦੀਪ ਸਿੰਘ ਜੀ ਪੁੱਤਰ ਬਲਵਿੰਦਰ ਸਿੰਘ ਜੀ ਪਿੰਡ ਦੂਲੋਵਾਲ ਜ਼ਿਲ੍ਹਾ ਮਾਨਸਾ ਇਹਨਾਂ ਸ਼ਹੀਦਾਂ ਦਾ ਨਾਮ ਵੀ ਇਸ ਦੇ ਵਿੱਚ ਸ਼ਾਮਲ ਕੀਤਾ ਜਾਵੇ ਬਹੁਤ ਬਹੁਤ ਧੰਨਵਾਦ ਜੀ ਜੀ ਸਰਦਾਰ ਪ੍ਰਗਟ ਸਿੰਘ ਜੀ ਹੋ ਗਿਆ ਹੋ ਗਿਆ ਜੀ ਜੀ ਡਾਕਟਰ ਸਾਹਿਬ ਡਾਕਟਰ ਦਾ ਮਾਈਕ ਆਨ ਕਰੋ ਡਾਕਟਰ ਵਿਜੇ ਸਿੰਘਲਾ ਜੀ ਦਾ ਮਾਈਕ ਆਨ ਕਰੋ ਜੀ ਜੀ ਡਾਕਟਰ ਸਾਹਿਬ ਮੇਰੇ ਹਲਕੇ ਮਾਨਸਾਂ ਦੇ ਪਿੰਡ ਬੁਰਜਹਰੀ ਦਾ ਫੌਜੀ ਨੌਜਵਾਨ ਗੁਰਜਿੰਦਰ ਸਿੰਘ 8 ਜੂਨ 2023 ਨੂੰ ਡਿਊਟੀ ਦੌਰਾਨ ਸ਼ਹੀਦ ਹੋ ਗਿਆ ਸੀ ਉਸ ਨੂੰ ਸ਼ਹੀਦਾ ਦਾ درجہ ਦੇ ਕੇ ਮੈਂ ਚਾਹੁੰਦਾ ਕਿ ਉਸ ਦਾ ਨਾਮ ਵੀ ਆਪਾਂ ਸ਼ਰਧਾਂਜਲੀਆ ਦੀ ਲਿਸਟ 'ਚ ਪਾਈਏ ਤੇ ਉਹਨੂੰ ਸ਼ਹੀਦਾਂ ਲਈ ਜਿਹੜੇ ਸਾਰੇ ਬੈਨੀਫਿਟ ਹੈ ਉਹ ਦਿੱਤੇ ਜਾਣ ਸਰਦਾ ਮਨਜੀਤ ਸਿੰਘ ਬਲਾਸਪੁਰ ਠੀਕ ਹੋ ਗਿਆ ਜੀ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਸ਼ੋਕ ਪ੍ਰਸਤਾਵ ਸਾਰੀਆਂ ਵਿਛੜੀਆਂ ਸ਼ਖਸੀਅਤਾਂ ਦੇ ਪਰਿਵਾਰਾਂ ਨੂੰ ਭੇਜ ਦਿੱਤੇ ਜਾਣ ਜੀ ਨਿਖਤਰਪਾਲ ਜੀ ਕੁਝ ਕਹਿਣਾ ਚਾਹੁੰਦੇ ਧੰਨਵਾਦ ਮਾਨਜੋਗ ਸਪੀਕਰ ਸਾਹਿਬ ਮਿਤੀ 4 1 24 ਨੂੰ ਸੰਦੀਪ ਕੁਮਾਰ ਜੀ ਚੀਨਾ ਸਰਪੰਚ ਪਿੰਡ ਡੜਿਆਣਾ ਕਲਾ ਜ਼ਿਲ੍ਹਾ ਹੁਸ਼ਿਆਰਪੁਰ ਦਾ ਅੱਡਾ ਦਸੜਕਾ ਵਿਖੇ ਗਲਤ ਅਨਸਰਾ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਜਿਸ ਤੇ ਰੋਜ਼ਵਜੋਂ ਇਲਾਕੇ ਦੇ ਅੰਦਰ ਕਈ ਜਗ੍ਹਾ ਤੇ ਬੰਦ ਹੋਏ ਹਿਸ਼ਾਰਪੁਰ ਦੇ ਅੰਦਰ ਸਾਡੇ ਮਾਨਯੋਗ ਡਾਕਟਰ ਅਵਜੋਤ ਜੀ ਡਾਕਟਰ ਰਾਜਕਮਰ ਜੱਬੇਵਾਲ ਜੀ ਹੋਰ ਸਾਰੇ ਉੱਥੇ ਬਹੁਤ ਸਾਰੀਆਂ ਸ਼ਖਸੀਅਤਾਂ ਤੇ ਬੰਝੀਆਂ ਔਰ ਲੋਕਾਂ ਦੇ ਅੰਦਰ ਬੜਾ ਰੋਸ ਸੀ ਕਿ ਉਹ ਜਿਹੜਾ ਸੰਦੀਪ ਕੁਮਾਰ ਜੀਨਾ ਜੀ ਹਮੇਸ਼ਾ ਹਰੇਕ ਦੇ ਦੁੱਖ ਸੁੱਖ ਚ ਖੜਦੇ ਸੀ ਔਰ ਉਹਨਾਂ ਦੇ ਛੋਟੇ ਛੋਟੇ ਬੱਚੇ ਜਦੋਂ ਸੀ ਗਏ ਤਾਂ ਉਹਨਾਂ ਦੀ ਆਪਣੀ ਮਾਤਾ ਨੂੰ ਬੜਾ ਹੌਂਸਲਾ ਚ ਚੌਥੀ ਕਲਾਸ ਆ 8ਵੀਂ ਕਲਾਸ ਥੈਂਕ ਯੂ ਥੈਂਕ ਯੂ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਸ਼ੋਕ ਪ੍ਰਸਤਾਵ ਸਾਰੀਆਂ ਵਿਛੜੀਆਂ ਸ਼િક્ષਕਾਂ ਦੇ ਪਰਿਵਾਰਾਂ ਨੂੰ ਭੇਜ ਦਿੱਤੇ ਜਾਣ। ਹੁਣ ਮੈਂ ਸਮੂਹ ਮੈਂਬਰ ਸਾਹਿਬਾਨ ਨੂੰ ਬੇਨਤੀ ਕਰ ਰਿਹਾ ਕਿ ਇਹਨਾਂ ਵਿਛੜੀਆਂ ਰੂਹਾਂ ਦੀ ਯਾਦ ਵਿੱਚ ਮੌਨ ਤਾਅਤ ਕਰ ਲਈ ਖੜੇ ਹੋਈਏ। ਵਾਹਿਗੁਰੂ ਧੰਨਵਾਦ ਪੰਜਾਬ ਵਿਧਾਨ ਸਭਾ ਦੀ ਕਾਰਜਵਿਧੀ ਅਤੇ ਕਾਰਜ ਸੰਚਾਲਨ ਨਿਯਮ 18 ਦੀ ਪਾਲਵੀ ਵਿੱਚ ਮੈਂ ਆਪ ਜੀ ਨੂੰ ਦੱਸਦਾ ਹਾਂ ਕਿ ਮਾਨਯੋਗ ਰਾਜਪਾਲ ਜੀ ਦੇ ਸੰਬੰਧan ਦੇ ਅਨੁਸ਼ੇਦ ਜਿਨੇ ਸੰਬੰਧan ਦੇ ਅਨੁਸ਼ੇਦ 176 ਇੱਕ ਅਧੀਨ ਅੱਜ ਮਿਤੀ 1 ਮਾਰਚ 2024 ਨੂੰ 11 ਵਜੇ ਸਵੇਰੇ ਪੰਜਾਬ ਵਿਧਾਨ ਸਭਾ ਨੂੰ ਭਾਸ਼ਣ ਦੇਣ ਦੀ ਕਿਰਪਾਲਤਾ ਕੀਤੀ ਹੈ ਪਾਸ਼ਣ ਦੀ ਇੱਕ ਸੌਫਟ ਕਾਪੀ ਸਦਨ ਦੀ ਮੇਜ਼ ਤੇ ਰੱਖੀ ਜਾਂਦੀ ਹੈ ਸਦਨ ਸੋਮਵਾਰ ਮਿਤੀ 4 ਮਾਰਚ 2024 ਨੂੰ 11 ਵਜੇ ਪੂਰੇ ਦੁਪਹਿਰ ਤੱਕ ਸਥਾਪਿਤ ਹੁੰਦਾ ਹੈ